ਰਣੂਆ ਸਰਦਾਰ ਸੇਵਾ ਸਿੰਘ ਜੀ ਰਾਣੋ ਦੀ ਵੱਡੀ ਕਲੱਬ ਆ, ਪਰ ਵੇਖਦੇ ਵੀ ਜਾਫਰ ਅਲੀ ਫੜ ਕੇ ਗੁੱਟ ਮਾਰਦਾ, ਕੈਂਚੀ ਲੱਗਿਆ ਹੋਇਆ ਜ਼ੋਰ। ਬਾਵੇ ਨੌਜਵਾਨਾਂ ਨਹੀਂ ਰੀਸਾਂ ਮਾਂ ਦੇ ਸ਼ੇਰ ਪੁੱਤ ਦੀਆਂ। ਆਹ ਤਾੜੀਆਂ ਵੱਜਣਗੀਆਂ। ਜਾਫਰ ਅਲੀ ਕੰਬੋਹ ਲਹਿੰਦੇ ਪੰਜਾਬ ਦਾ, ਇਹਦੇ ਐਕਸ਼ਨ ਵੀ ਵੱਖਰੇ ਹੈ, ਇਹਦਾ ਨਜ਼ਾਰਾ ਵੀ ਵੱਖਰਾ ਹੈ। ਇੱਧਰ
ਗੋਬਿੰਦਪੁਰ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਧਦਾ ਹੋਇਆ ਖਿਡਾਰੀ ਨਵਜੋਤ ਜੱਲੋ ਵਾਲੀ, ਜਿਹਨੇ ਜੱਫੇ ਲਾਵੇਗਾ ਫਿਲਮ ਵਾਲਾ, ਉਹਨੇ ਸੌ ਸੌ ਡਾਲਰ ਧੂਰ ਕਬੱਡੀ ਦੇ ਜੱਲੇ ਪਾਉਣ ਵਾਸਤੇ। ਫਿਰ ਵੇਖਦੇ ਵੀ ਦੁੱਲਾ ਦੁੱਲਾ ਵਾਧਾ ਮੈਦਾਨ ਦੇ ਵਿੱਚ। ਗਗਨਦੀਪ ਸਿੰਘ ਜੱਠੇ ਗੋਬਿੰਦਪੁਰ ਵਾਲੇ ਵੀ ਪਈ ਹੋਈ ਕਬੱਡੀ ਦੇ। ਸ਼ੀਲੂ, ਮਨੀਸ਼, ਜ਼ਫਰ ਅਲੀ, ਜ਼ਫਰ ਅਲੀ, ਜ਼ਫਰ ਅਲੀ, ਹਾਂ ਜ਼ਫਰ ਅਲੀ ਕੋਸ਼ਿਸ਼ ਕਰਦਾ ਨੱਕ ਲਾਉਣ ਦੀ। ਇਹਦਾ ਵੀ ਸਟਾਈਲ ਵੱਖਰਾ ਹੈ, ਜੱਸੀ ਬੈਂਸ ਦੇ ਵਾਂਗ। ਬੱਲੇ ਬੱਲੇ ਹੋਈ ਪਈ। ਆਹ ਕਈ ਜਾਫੀ ਯੁਰਤ ਰੱਖਦੇ ਨੇ, ਆਹ ਜੱਫਾ ਲਾ ਕੇ ਉੱਤੇ ਬਹਿਣ ਦੀ ਜੀ, ਕਈ ਥੱਲੇ ਲਾਉਂਦੇ ਪੰਛੀਆਂ ਨੂੰ, ਦਿੰਦੇ ਇਜਾਜ਼ਤ ਨਾਲ ਉੱਡਦੇ ਰਹਿਣ ਦੀ ਜੀ, ਦਿੰਦੇ ਇਜਾਜ਼ਤ ਨਾਲ ਉੱਡਦੇ ਰਹਿਣ ਦੀ। ਜਾਬਰ ਅਲੀ ਕੰਬੋ ਨੂੰ ਆਪਣਾ ਉਸਤਾਦ ਮੰਨਦਾ, ਇਹ ਵੱਡੇ ਭਰਾ ਨੂੰ ਆਪਣਾ ਉਸਤਾਦ ਮੰਨਦਾ ਹੈ।
ਦੀ ਟੀਮ ਖੇਡ ਰਹੀ ਆ। ਇਹ ਤਲਵਣਾ ਪਿੰਟਾ, ਇਹ ਨੌਜਵਾਨ ਵੀ ਕਹਿੰਦੇ ਪੈਰਾਂ ਦਾ ਬੜਾ ਪੱਕਾ ਤੇ ਬਸ ਖੌਰੂ ਇਹ ਨੌਜਵਾਨ ਦਾ ਮਾਰ।
ਜਾਂ ਫਿਰ ਮਨੀਸ਼ ਕੌਣ ਕੇ ਵੱਧ ਲੋ ਕੋਸ਼ਿਸ਼ ਇਸ ਸਮੇਂ ਖੇਡ ਮੈਦਾਨ ਦੇ ਵਿੱਚ, ਪਰ ਪੁਆਇੰਟ ਉਹ ਆਓ ਸੋਹਣਿਆ ਨਹੀਂ ਸੱਤੇ ਦੀਆਂ ਉਦੋਂ ਨਾ ਇਸ ਸਮੇਂ ਇੱਕ ਦਾ ਵਾਧਾ ਕਰਦਾ ਹੋਇਆ ਕਿ ਉਂਗਲ ਤਾਂ ਖੜੀ ਸੀ ਹਾਂ।
ਆ ਜਾ ਇਧਰਲੀ ਸਾਈਡ ਤੇ ਆ ਤਲਵਣ ਵਾਲੇ ਪੈਂਟੇ ਦੀ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ। ਇਸ ਸਮੇਂ ਰਾਣਾ ਅਲੀ ਸ਼ਾਨ ਆ ਲਹਿੰਦੇ ਪੰਜਾਬ ਪਾਕਿਸਤਾਨ ਵਾਲਾ ਕੋਸ਼ਿਸ਼ ਕਰਦਾ ਹੋਇਆ ਤਗੜਾ ਜੱਫਾ ਲਾਉਣ ਦੀ। ਆ ਕਬੱਡੀ ਕਬੱਡੀ ਛੱਡਿਆ ਲਾਪ ਤੇ ਪੁਆਇੰਟ ਵਾਹ ਇਹ ਆ ਪੈਂਟਾ ਇਸ ਸਮੇਂ ਤਲਵਣ ਵਾਲਾ ਉਧਰ ਵਾਰਸ।
ਦੁੱਲਾ, ਹੁਣ ਗੱਲ ਇਹ ਆ ਵੀ ਖੇਡ ਮੈਦਾਨ ਦੇ ਵਿੱਚ ਇਸ ਮੈਚ ਦੀਆਂ ਕਬੱਡੀਆਂ ਕੁਝ ਕੁ ਬਾਕੀ ਆ। ਨੌਜਵਾਨ ਕੌਣ? ਇਹ ਦੁੱਲਾ ਤੇ ਜਾਫਰ ਅਲੀ ਕੰਬੋ। ਬਹੁਤ ਦੁੱਲਾ, ਬਹੁਤ ਦੁੱਲਾ, ਬਹੁਤ ਦੁੱਲਾ ਤੇਰੇ ਐਕਸ਼ਨ ਨੌਜਵਾਨਾ।
ਇਹ ਵੀ ਕਬੱਡੀ ਖਿਡਾਰੀ ਹੈ। ਕੌਣ ਆਲਾ ਬਿੱਲਾ ਸਰਗੋਧੇ ਵਾਲਾ ਰਾਜਪੂਤ, ਰਾਜਪੂਤ, ਰਾਜਪੂਤ। ਹਾਂ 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 ਹਾਂ, ਕਮਾਲ ਕਰਦਾ ਹੋਇਆ। ਆਓ ਕਮਾਲ ਕਰਦੇ ਗੱਲ ਕਬੱਡੀ ਪਾ ਰਹੇ ਇੱਕ ਇੱਕ ਕੋਚ ਦੋਨੋਂ ਟੀਮਾਂ ਦੇ। ਹਾਂਜੀ ਹਾਂ, ਆਓ ਜਿਹੜੀ ਕਬੱਡੀ ਉਧਰ ਜਫਾ, ਉਧਰ ਜਫਾ, ਉਧਰ ਜਫਾ, ਖਡੂਰ ਸਾਹਿਬ ਵਾਲਾ ਸੱਤੂ ਉਹ ਜਿੱਦਾਂ ਦੇ ਜਫੇ। ਇਹ ਸੈਮੀ ਫਾਈਨਲ ਆ ਸ਼ੇਰੋ, ਉਹ ਸੈਮੀ ਫਾਈਨਲ ਆ, ਉਹ ਸਰਗੋਧੇ ਆ ਜਾਓ। ਐਕਸ਼ਨ ਵੱਜਣੇ ਚਾਹੀਦੇ ਆ, ਐਕਸ਼ਨ ਵੱਜਣੇ ਚਾਹੀਦੇ ਆ। ਮੰਨਿਆ, ਭੱਜ ਲੈ, ਭੱਜ ਲੈ, ਭੱਜ ਲੈ। ਉਹ ਵੱਜ ਗਈ ਥਾਪੀ।
ਲਾਲਪੁਰੀਆ ਪਾਲਾ ਨਾਲ ਮਨੀਸ਼ ਰਾਜ ਸ਼ੀਲੂ ਆ ਦੁਨੀਆ ਦੇ ਮੰਨੇ ਮੰਨੇ ਖਿਡਾਰੀਆਂ ਵਿੱਚ ਆ ਸ਼ੀਲੂ ਹਰਿਆਣੇ ਵਾਲਾ ਆ ਸ਼ੀਲੂ ਸ਼ਾਗਰ ਵਿੱਚ ਦੁਨੀਆ ਦੇ ਮਗਰ ਸੀ ਕੋਨੇ ਕੋਨੇ ਤੋਂ ਇਹਦਾ ਵਿੱਚ ਗਰਾਊਂਡਾਂ ਸਾਫ ਫਿਰਦਾ ਜਿਵੇਂ ਦੁਨੀਆ ਦੇ ਕਰਾਉਂਦੇ ਤੋਂ। ਆ kabaddi kabaddi kabaddi.
ਸ਼ੰਕਰ ਸ਼ੰਕਰ ਆਹ ਸਾਲ ਦੇ
ਮੀ ਸਵੈਤ ਹੋਣਾ ਦਾ ਵੱਡਾ ਯੋਗਦਾਨ, ਉਹ ਸੰਧ ਵਾਲਾ ਉਹ ਸ਼ੰਕਰ ਦਲਜੀਤ ਚੀਮੇ ਹੋਣਾ ਦਾ ਧੰਨਵਾਦ। ਜਾਫਰ ਅਲੀ ਕੰਬੋ ਪਰ ਬਣਾਤਾ ਜਹਾਜ਼ ਤਾੜੀਆਂ, ਉਧਰ ਪਰਨੇ ਘੁੰਮ ਰਹੇ ਆ। ਜੈਕ ਫੈਨ ਵੱਡੇ ਪਿੰਡ ਵਾਲੇ ਦੁੱਲੇ ਦਾ ਕਹਿੰਦੇ ਕਬੱਡੀ ਦੇ ਵਿੱਚ ਨਾਂ ਹੀ ਵੱਖਰਾ। ਹੁਣ ਚਾਰਾਂ ਦੇ ਵਿੱਚੋਂ ਕੌਣ? ਵੈਨਕੂਵਰ ਰਿਚਮੰਡ ਵਾਲਾ, ਸਾਹੋਕੇ ਵਾਲਾ, ਸਾਹੋਕੇ ਵਾਲਾ, ਸਾਹੋਕੇ ਵਾਲਾ, ਸਾਹੋਕੇ ਵਾਲਾ, ਰੱਖ ਲਿਆ ਧੌਣ ਤੇ ਹੱਥ, ਜਿਹਦੀ ਚੱਲਦੀ ਆ ਕਹਿੰਦੇ ਗੱਲ ਪੰਜਾਬ ਦੇ ਵਿੱਚ, ਜਿਹੜੇ ਕਹਿੰਦੇ ਕੱਖ ਜਿੱਥੇ ਸੱਤ, ਸਾਹੋਕੇ ਵਾਲਾ, ਸਾਹੋਕੇ ਵਾਲਾ।
ਨਾਲ ਗੰਜੀ ਯਾਰ ਯਾਰ ਹੋ ਜਾਵੇ, ਬੜਾ ਔਖਾ ਰੇਡਰ ਦਾ ਛੱਡਣਾ, ਸਮਝ ਲਓ ਫੜ ਹੋ ਜਾਵੇ।
ਦਿਓੜੇ ਵਾਲਾ ਬਾ ਮੱਲੀ ਵਾਲਿਆ, ਆ ਤੇਰਾ ਐਕਸ਼ਨ ਚੋਪੜਾ, ਜਹਾਜ਼ ਫੇਰ ਆ ਗਿਆ। ਨੌਜਵਾਨ ਕੌਣ ਫੇਰ ਮੈਦਾਨ ਦੇ ਵਿੱਚ? ਇਹ ਸ਼ੀਲੂ ਦਾ ਵੀਰ ਆ, ਇਹ ਕਹਿੰਦੇ ਨੌਜਵਾਨ ਮਨੀਸ਼ ਬੁਲਾਰਾ। ਇਸ ਵੇਲੇ ਕਿ ਇੱਕੀ ਪਾਉਣ ਸ਼ਰੀਕ ਤੇ ਇਕੱਤੀ ਪਾਉਣੀ ਪੈਂਦੀ ਆ, ਦੁਨੀਆ ਐਵੇਂ ਨਹੀਂ ਮੰਨਦੀ,
ਫੇਰ ਦਿਖਾਉਣੀ ਪੈਂਦੀ ਹੈ। kabaddi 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 kabaddi.
ਅਲੀ ਵੜੈਚ
ਉਹ ਮੈਂ ਫੜਨ ਲੱਗਾ
ਉਸਤਾਦ ਜੀ ਵਾਹ, ਆਹ ਸਵਾਦ ਆ ਗਿਆ ਜੀ।
ਠੀਕ ਹੈਗਾ।
ਇਹ ਲੈਂਦੇ ਪੰਜਾਬ ਪਾਕਿਸਤਾਨ ਦਾ ਅਲੀ ਵੜੈਚ, ਲਾ ਤਗੜਾ ਜੱਫਾ।
ਤੇ
ਕੁਰਸੀ ਕੁੰਡਲੀ ਵਾਲਾ ਜੱਫੇ ਆਹ ਨੌਜਵਾਨ ਵੀ ਕਹਿੰਦੇ ਨਿਊਜ਼ੀਲੈਂਡ ਦੇ ਵਿੱਚ ਚਰਚਾ ਸੀ, ਜਦ ਖੇਡਣ ਪਹੁੰਚੇ ਇੱਕ ਵਰਲਡ
ਛਾਲ ਜਾਫਰ ਅਲੀ ਕੰਬੋ।
ਵਾਹ ਵਾਹ ਜਾਫਰ ਅਲੀ ਕੰਬੋ, ਲਾ ਤਗੜਾ ਜੱਫਾ, ਬਹੁਤ ਤਗੜਾ ਜੱਫਾ।
ਤੇ ਬੰਦੇ ਬਈ ਥੋੜਾ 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 ਇੱਕ ਸਾਈਡ ਹੋ ਜੇ।
ਵੇਖ ਕਿੰਨੇ
ਆਓ ਆ ਆ ਜੱਫਾ, ਆ ਕਬੱਡੀ, ਆ ਜੱਫਾ ਵੀ ਮਣੀ ਦਾ ਫੇਰਾ।
ਤੇ ਪੈ ਜਾਂਦੀਆਂ ਲੋਹੇ ਕਰਦੇ ਹੁੰਦੀਆਂ।
ਓ ਮਨੀ ਮਨੀ ਵਾਲਾ, ਵਾਹ ਮਨੀ।
ਆਓ ਤਿੰਨ ਜੱਫੇ ਲੱਗੇ।